ਕਿ ਆਉਂਦੇ ਸਾਲ ਇਸ ਖੇਡ ਮੇਲੇ ਉੱਤੇ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਨੁਕਰਾ ਘੋੜਾ।
ਓਏ ਹੋਏ ਹੋਏ ਹੋਏ, ਦੁੱਗਾ ਵਾਲਾ ਖੁਸ਼ੀ, ਸੇਵੇ ਰਾਣੇ ਨੂੰ ਮਾਣ ਹੈ, ਗੋਪੇ ਬੈਂਸ ਨੂੰ ਮਾਣ ਹੈ।
ਆਕਾਸ਼, ਰਾਜਾ, ਉਹ
ਹੁਣ ਦੇਖਾਂਗੇ ਸਾਰੇ ਰਾਹ ਬੰਦ।
ਦੁੱਗਾ ਵਾਲੇ ਦਾ ਐਕਸ਼ਨ। ਅੰਮ੍ਰਿਤਸਰ ਆਇਆ ਮੁੰਡਾ ਸੰਗਰੂਰ ਵਾਲਾ ਰਾਜਾ,
ਓਏ ਅੰਮ੍ਰਿਤਸਰ ਵਾਲਿਓ, ਕਿੱਦਾਂ ਦਾ ਲੱਗਾ ਜੱਫਾ ਫੇਰ?
ਉਹ ਸਿਰਾ ਰਾਜਾ ਜੱਬੋਵਾਲ ਸਾਰੇ ਭਰਾਵਾਂ ਦੇ ਨਾਂ ਤੋਂ ਸ਼ਿਵ ਤੇਰੇ ਵਾਸਤੇ 500 ਹੈ। ਦੁੱਗਾ ਵਾਲੇ ਖੁਸ਼ੀ ਤੇ ਫਰੰਦੀਪੁਰੀਏ ਗੋਪੀ ਨੂੰ ਅੱਜ ਆਪਾਂ ਮੋਟਰਸਾਈਕਲ ਦੇਣੇ ਐ। ਸਾਡਾ ਜੋਬਨ ਸੈਦੋ ਤੇ ਪਿੰਦੂ ਔਜਲਾ ਜਰਮਨੀ ਉਹਨਾਂ ਨੇ ਮਾਣ ਦੇਣੇ ਐ। ਆ ਜਾਫੀ ਨੂੰ ਇਹ ਫਰੰਦੀਪੁਰੀਆ ਇਹ ਐਕਸ਼ਨ।
ਓਏ ਇਹ ਕਹਿੰਦੇ ਨੌਜਵਾਨ ਫਰੰਦ ਦੇਖਣ ਯੋਗ ਨੇ। ਆਹ ਸ਼ਿਕਾਰ ਮਾਛੀਆਂ ਵਾਲਾ, ਇਹ ਗੋਪੀ ਦਾ ਜੱਫਾ ਅਰਮਨ ਹੁਣੀ, ਆਗਿਆ ਪਾਲ ਹੁਣੀ, ਤਜਿੰਦਰ ਹੁਣੀ, ਭਿੰਦਰ ਜਰਮਨ ਵਾਲਾ ਕਹਿੰਦਾ ਉਹ ਵਿਰਕ ਸਾਹਿਬ 1000 ਕੱਢ ਲਈਏ, ਦੇ ਦਈਏ ਗੋਪੀ ਨੂੰ।
ਓ ਇਧਰ ਜੋਬਨ ਸੈਦੋ ਕਹਿੰਦਾ ਸਾਰੇ ਭਰਾਵਾਂ ਦੇ ਨਾਂ ਤੇ ਕਾਰਜ ਸਰਪੰਚ
ਤੇ ਦੁੱਗਾ ਵਾਲਾ ਖੁਸ਼ੀ ਹੈ ਔਰ ਕਹਿੰਦੇ ਨਾਲ ਗੋਪੀ ਹੈ, ਡਾਕਟਰ ਰਾਮ ਦਾ ਜਿਗਰੀ ਯਾਰ ਸ਼ੇਰਪੁਰ ਦੋਨੇ ਵਾਲਾ ਸੱਤੂ ਖੜਾ ਹੋਇਆ, ਨਾਲ ਕਹਿੰਦੇ ਸੋਨੀ ਹੈ ਫਕਰ ਝੰਡੇ ਵਾਲਾ। ਇਹ ਆਓ ਲੱਗ ਗਿਆ ਦੁੱਗਾ ਵਾਲਾ, ਆਓ ਲੱਗ ਗਿਆ ਦੁੱਗਾ ਵਾਲਾ।
ਓ ਦੁੱਗਾ ਵਾਲੇ ਖੁਸ਼ੀ ਦਾ ਲੱਭ ਲਈ ਖੇਡਿਆ ਮੁੰਡਾ।
ਟੀਕੋ ਰੇਲ 2000 ਦੀ ਸਾਡੇ ਮਹਾਵੀਰ ਸਰਪੰਚ ਵੱਲੋਂ, ਜੋਬਨ ਉਹਨਾਂ ਵੱਲੋਂ, ਨਾਲ ਮੰਨੇ ਸਰਪੰਚ ਉਹਨਾਂ ਵੱਲੋਂ। ਇਹ ਦੁੱਗਾ ਵਾਲਿਆ, ਇਹ ਬੱਲੇ ਬੱਲੇ ਦੇਖਾਂਗੇ ਸ਼ੇਰਪੁਰ ਦੋਨੇ ਵਾਲਾ।
ਇਹ ਆ ਸੱਤੂ ਸ਼ੇਰਪੁਰ ਦੁੰਨੇ ਵਾਲਾ ਮੇਰੇ ਵੀਰਿਓ।